ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਮੈਂ ਇਸ ਵੇਲੇ ਬੱਲਨਵਾਲ ਸਾਡੇ ਗੁਰੂ ਕਾਂ ਦਾ ਕੰਮਚਤ ਦੇ ਲਾਗੇ ਅੱਜ ਨਹਿਰ ਦੇਣੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਅਵਾਦ ਪਤਾ ਲੱਗਾ ਕਿ ਕੋਈ ਜੇ ਛੇਤਾਨਦ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਕੋਨੇ ਵਾਲੇ ਏਰੀਆ ਦੇ ਵਿੱਚ ਹੀ ਅੰਦਾਜ਼ ਏਰੀਆ ਦੇ ਵਿੱਚ ਸੀਗਾ ਅਸੀਂ ਉਧਰ ਲੰਗਰ ਪਾਣੀ ਪਿਚਾਵੇ ਸੀਗੇ ਜੋ ਅੱਜ ਮੈਂ ਨੂੰ 4 ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲ ਜਿਹੜਾ ਆਪ ਮદાન ਚ ਆ ਗਿਆ ਆਪਣੇ ਅਫਸਰ ਨੂੰ ਨਾਲ ਲੈ ਕੇ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਰਸਰ ਜ਼ਿਲ੍ਹੇ ਦੇ ਚ ਇਹ ਨਾਲਾ ਜਿਹਦੇ 600 ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤ ਦਾ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਨਾਲ ਨਿਵੇੜੇ ਹੋਣੇ ਆ ਕਾ ਕਦਿਆਂ ਨਵੇੜੇ ਦੀ ਹੁਣ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਹਾਂ ਇਹ ਸਹ ਰਾਸ ਇੱਕ ਬਦਾ ਦੀ ਮੇਰਾ ਆਪਣਾ ਪਲਵਾਰ ਹੈ ਇਸ ਪਲਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨਾ ਚਿਰ ਤੱਕ ਰਾਤ ਇਹ ਮੈਂ ਬੱਜੀ ਨਾ ਮੈਂ ਉਹਨਾਂ ਤੱਕ ਮੈਂ ਤੇ ਰਹੂੰਗਾ ਆਪਣੇ ਭਰਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਰਿਆਂ ਨੇ ਨਾਲ ਬੰਦ ਕੇ ਜਿਹੜਾ ਜਾਣਾ ਅਰਦਾਸ ਕਰਿਓ ਸਾਰੇ ਜਾਣੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਪਾਦ ਕੀਤਾ ਮੈਨੂੰ ਨਾਂ ਲੈਂਦੇ ਵੀ ਉਹਨਾਂ ਦਾ ਸ਼ਰਮ ਆਉਂਦੀ ਹੈ ਉਹ ਇਹਨੇ ਨੀਵੇਂ ਲੈਵਲ ਦੇ ਬੰਦੇ ਆ ਕੋ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਨਹੀਂ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ ਸੀਗਾ